ਭਾਜੀ ਰਿਸਕ ਬਹੁਤ ਜ਼ਿਆਦਾ ਜੇ, ਧੁੰਦ ਬਹੁਤ ਜ਼ਿਆਦਾ ਪਈ ਜੇ, ਟਾਈਮ ਸਾਡੇ ਬਹੁਤ ਖਿੱਚਵੇਂ ਜੇ ਤੇ ਅਸੀਂ ਬਹੁਤ ਮਜਬੂਰੀ ਨਾਲ ਚਲਾਉਂਦੇ ਜੇ ਗੱਡੀਆਂ, ਰਿਸਕ ਬਹੁਤ ਜ਼ਿਆਦਾ ਸਰ।
ਬਹੁਤ ਜ਼ਿਆਦਾ ਰਿਸਕ ਆ, ਪਤਾ ਹੀ ਨਹੀਂ ਲੱਗਦਾ ਰਾਹ 'ਚ ਕਿੱਥੇ ਕਿਸੇ ਨੇ ਚੀਜ਼ ਖਿਲਾਰੀ ਆ, ਇੰਨੇ ਇੰਨੇ ਥਾਂ 'ਚ ਤੁਹਾਨੂੰ ਪਤਾ ਕਾਰਾਂ ਲੱਗੀ।
ਆਪਣੇ ਪਿਆਰ ਨਾਲ ਚੱਲੋ, ਸਵਾਰੀਆਂ ਨੂੰ ਪਹੁੰਚਾਓ ਮੰਜ਼ਿਲ ਤੱਕ। ਜਰਾ ਕਾਹਲੀ ਨਾ ਕਰੋ, ਲਾਈਟਾਂ ਲੂਟਾਂ ਜਗਾ ਕੇ ਚੱਲੋ। ਕਈ ਮੇਰੇ ਵੀਰ ਇਹੋ ਜਿਹੇ ਆ ਜਿਹੜੇ ਬਿਨਾਂ ਲਾਈਟਾਂ ਤੋਂ ਵੀ ਰੋਡ ਤੇ ਚੱਲਣ ਦੇ ਆ, ਪਰ ਸਮਝ ਨਾਲ ਚੱਲੋ।
ਪੱਚੀ ਤਰੀਕ ਹੈ ਤੇ ਵੱਡਾ ਦਿਨ ਵੀ ਹੈ ਤੇ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾਵਾਂਗੇ Batala ਬੱਸ ਸਟੈਂਡ ਦੀਆਂ। ਧੁੰਦ ਧੁੰਦ ਨੇ ਵੀ ਕਹਿਰ ਜਿਹੜਾ ਆਪਣਾ ਮਚਾ ਦਿੱਤਾ ਹੈ। ਤਾਂ ਬੱਸਾਂ ਵਾਲੇ ਜਿਹੜੇ ਵੀਰ ਨੇ, ਡਰਾਈਵਰ ਨੇ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਕਿਉਂਕਿ ਧੁੰਦ ਦੇ ਵਿੱਚ ਬੜੇ ਆਰਾਮ ਦੇ ਨਾਲ ਚੱਲਣੇ ਪੈਂਦਾ ਹੈ। ਤਾਂ ਫਿਰ ਵੀ ਕਿਤੇ ਨਾ ਕਿਤੇ ਉਹ ਸਵਾਰੀਆਂ ਨੂੰ ਆਪਣੇ ਮੰਜ਼ਿਲ ਤੱਕ ਪਹੁੰਚਾ ਦਿੰਦੇ ਨੇ, ਪਰ ਰਿਸਕ ਬੜਾ ਹੁੰਦਾ ਹੈ। ਰਿਸਕ ਲੈ ਕੇ ਵੀ ਜਿਹੜੇ ਨੇ ਵਿਚਾਰੇ ਸਾਡੇ ਭਰਾ ਨੇ, ਵੀਰ ਨੇ, ਡਰਾਈਵਰ ਨੇ, ਉਹ ਕਿਤੇ ਨਾ ਕਿਤੇ ਸਵਾਰੀਆਂ ਨੂੰ ਆਪਣੇ ਕੰਮਾਂ ਕਾਰਾਂ ਤੇ ਟਾਈਮ ਨਾਲ ਪਹੁੰਚਾ ਦਿੰਦੇ ਨੇ। ਆਪਾਂ ਗੱਲਬਾਤ ਵੀ ਕਰਦੇ ਆ, ਕੀ ਕਹਿਣਾ ਉਹਨਾਂ ਦਾ, ਸੋ ਗੱਲਬਾਤ ਕਰਦੇ ਆ। ਡਰਾਈਵਰ ਵੀਰ ਨੇ ਸਾਡੇ ਨਾਲ। ਭਾਈ ਨਮਸਕਾਰ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ ਜੀ। ਨਿਰਮਲ ਸਿੰਘ ਸਰ।
ਨਿਰਮਲ ਜੀ, ਕਿੱਦਾਂ ਦੇਖਦੇ ਹੋ ਕਿ ਤੁਹਾਡੀ ਵਜ੍ਹਾ ਨਾਲ ਜਿਹੜੇ ਲੋਕ ਨੇ ਆਪਣੇ ਕੰਮਾਂ ਧੰਦਾ ਤੇ ਪਹੁੰਚ ਜਾਂਦੇ ਨੇ ਟਾਈਮ ਨਾਲ, ਫਿਰ ਵੀ ਕਿਤੇ ਨਾ ਕਿਤੇ ਰਿਸਕ ਨਹੀਂ ਹੁੰਦਾ ਕਿ ਇੰਨੀ ਧੁੰਦ ਆ, ਲਾਗੂ ਵੀ ਨਹੀਂ ਜਿਹੜਾ ਦਿਖਦਾ ਪਿਆ ਅੱਜ?
ਭਾਜੀ ਰਿਸਕ ਬਹੁਤ ਜ਼ਿਆਦਾ ਜੇ, ਧੁੰਦ ਬਹੁਤ ਜ਼ਿਆਦਾ ਪਈ ਜੇ, ਟਾਈਮ ਸਾਡੇ ਬਹੁਤ ਖਿੱਚਵੇਂ ਜੇ ਤੇ ਅਸੀਂ ਬਹੁਤ ਮਜਬੂਰੀ ਨਾਲ ਚਲਾਉਂਦੇ ਜੇ ਗੱਡੀਆਂ, ਰਿਸਕ ਬਹੁਤ ਜ਼ਿਆਦਾ ਸਰ।
ਸੋ ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਕਿਉਂਕਿ ਇੰਨੀ ਸੰਘਣੀ ਧੁੰਦ ਦੇ ਵਿੱਚ ਤੁਸੀਂ ਡਰਾਈਵਰਿੰਗ ਕਰਦੇ ਹੋ ਤਾਂ ਕਿਤੇ ਨਾ ਕਿਤੇ ਮੰਜ਼ਿਲ ਤੇ ਪਹੁੰਚਾਉਂਦੇ ਹੋ ਸਵਾਰੀਆਂ ਨੂੰ।
ਰੱਬ ਦੇ ਨਾਲ।
ਕਿਤੇ ਨਾ ਕਿਤੇ ਰਿਸਕ ਵੀ ਹੈਗਾ, ਤੁਸੀਂ ਵੀ ਆਪਣੇ ਪਰਿਵਾਰ ਨੂੰ ਪਾਲਣਾ ਹੈ, ਪਰ ਕਿਤੇ ਨਾ ਕਿਤੇ ਧੁੰਦ ਕਰਕੇ ਬੜਾ ਟਾਈਮ ਵੀ ਖਰਾਬ ਹੁੰਦਾ ਤੇ ਸਵਾਰੀਆਂ ਵੀ ਖਰਾਬ ਹੁੰਦੀਆਂ।
ਪਰਮਾਤਮਾ ਹੀ ਚਲਾਉਣ ਡਿਆ ਜੀ, ਉਹ ਹੀ ਚਲਾਉਣ ਡਿਆ ਵਾ, ਅਸੀਂ ਕੌਣ ਆ ਚਲਾਉਣ ਵਾਲੇ?
ਸਰ ਬਹੁਤ ਜ਼ਿਆਦਾ ਰਿਸਕ ਹੈ, ਰਿਸਕ ਬਹੁਤ ਜ਼ਿਆਦਾ, ਚੱਲੀ ਜਾਂਦੀ ਬੱਸ ਗੱਡੀਆਂ ਜੀ, ਬਹੁਤ ਔਖਾ ਜੇ ਕੰਮ।
ਉਹ ਹੀ ਚਲਾਉਣ ਵਾਲਾ।
ਧੁੰਦ ਨੇ ਬਹੁਤ ਮਾੜਾ ਹਾਲ ਕੀਤਾ ਅੱਜ, ਬਹੁਤ ਜ਼ਿਆਦਾ ਧੁੰਦ ਜੇ, ਅੱਜ ਨਵਾਂ ਵੱਡਾ ਦਿਨ ਵੀ ਹੈਗਾ ਜੀ।
ਸੋ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਗੱਲਬਾਤ ਕਰਦੇ।
ਚਲੋ ਵਧੀਆ। ਸਾਰੇ ਵੀਰਾਂ ਦਾ ਚੰਗਾ ਚੰਗਾ ਨਾ ਸ਼ਮਸ਼ੇਰ ਤੇ
ਕੀ ਨਾਮ ਦੇ ਭਾਜੀ? ਸਮਝੇਰ ਜੀ, ਕਿੱਦਾਂ ਤੁਸੀਂ ਦੇਖਦੇ ਹੋ ਕਿ ਸਵਾਰੀਆਂ ਨੂੰ ਤੁਸੀਂ ਮੰਜ਼ਿਲ ਤੇ ਪਹੁੰਚਾ ਦੇਣਾ ਟਾਈਮ ਦੇ ਨਾਲ, ਪਰ ਕਿਤੇ ਨਾ ਕਿਤੇ ਰਿਸਕ ਰਿਸਕ ਬੜਾ ਵੱਡਾ ਤੁਸੀਂ ਲੈਂਦੇ ਹੋ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਰਿਸਕ ਆ ਜੀ, ਬਹੁਤ ਜ਼ਿਆਦਾ ਰਿਸਕ ਆ, ਪਤਾ ਹੀ ਨਹੀਂ ਲੱਗਦਾ ਰਾਹ 'ਚ ਕਿੱਥੇ ਕਿਸੇ ਨੇ ਚੀਜ਼ ਖਿਲਾਰੀ ਆ, ਇੰਨੇ ਇੰਨੇ ਥਾਂ 'ਚ ਤੁਹਾਨੂੰ ਪਤਾ ਕਾਰਾਂ ਲੱਗੇ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਧੁੰਦ ਦੇ ਵਿੱਚ ਜਿਹੜੇ ਡਰਾਈਵਿੰਗ ਕਰਦੇ ਨੇ ਗੱਡੀਆਂ ਵਾਲੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਮਤਲਬ ਕਿ ਪਿਆਰ ਨਾਲ ਚੱਲਣ, ਆਪਣੀ ਸਮਝ ਨਾਲ ਚੱਲਣ, ਅਗਲੇ ਨੂੰ ਵੀ ਬਚਾਉਣ ਤੇ ਆਪ ਵੀ ਬਚਣ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਵੀਰ ਨੇ ਸਾਡੇ ਨਾਲ ਮੌਜੂਦ ਨੇ, ਡਰਾਈਵਰ ਭਾਈ ਹੈ ਸਾਡਾ, ਕਿਉਂਕਿ ਕਹਿੰਦੇ ਨੇ ਕਿ ਡਰਾਈਵਰ ਡਰਾਈਵਰ ਹੁੰਦਾ ਨਾ ਜਿਹੜਾ, ਉਹ ਸਾਰਿਆਂ ਨੂੰ ਹੀ ਆਪਣੀ ਆਪਣੀ ਮੰਜ਼ਿਲ ਤੇ ਪਹੁੰਚਾਉਂਦਾ ਏ, ਭਾਵੇਂ ਉਹ ਰਿਸਕ ਲੈ ਕੇ ਪਹੁੰਚਾਉਂਦਾ, ਫਿਰ ਵੀ ਆਪਾਂ ਗੱਲ। ਕੀ ਨਾਮ ਦੇ ਭਾਜੀ?
ਭਾਜੀ ਮਲਕੀਤ ਸਿੰਘ।
ਮਲਕੀਤ ਜੀ, ਕਿੱਦਾਂ ਦੇਖਦੇ ਹੋ ਕਿ ਅੱਜ ਧੁੰਦ ਵੀ ਬੜੀ ਹੈ ਤੇ ਰਿਸਕ ਵੀ ਬੜਾ ਹੈ ਤੇ ਮੰਜ਼ਿਲ ਤੇ ਵੀ ਪਹੁੰਚਾਉਣਾ ਹੁੰਦਾ ਸਵਾਰੀਆਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿੰਦੇ ਆ ਵੀਰ ਭਰਾਵਾਂ ਸਾਰੇ ਡਰਾਈਵਰਾਂ ਨੂੰ ਕਿ ਆਪਣੇ ਪਿਆਰ ਨਾਲ ਚੱਲੋ, ਸਵਾਰੀਆਂ ਨੂੰ ਪਹੁੰਚਾਓ ਮੰਜ਼ਿਲ ਤੱਕ।
ਜਰਾ ਕਾਹਲੀ ਨਾ ਕਰੋ, ਲਾਈਟਾਂ ਲੂਟਾਂ ਜਗਾ ਕੇ ਚੱਲੋ। ਕਈ ਮੇਰੇ ਵੀਰ ਇਹੋ ਜਿਹੇ ਆ ਜਿਹੜੇ ਬਿਨਾਂ ਲਾਈਟਾਂ ਤੋਂ ਵੀ ਰੋਡ ਤੇ ਚੱਲਣ ਦੇ ਆ, ਪਰ ਸਮਝ ਨਾਲ ਚੱਲੋ। ਮਿੰਟ ਦੋ ਘੱਟ ਲੇਟ ਚੱਲ ਜਾਂਗੇ, ਕੋਈ ਫਰਕ ਨਹੀਂ ਪੈਂਦਾ ਜੀ। ਇੰਨੇ ਨਾ ਸਮਝ ਨਾਲ ਚੱਲੋ ਥੋੜੇ ਬਹੁਤ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੇ ਆਰਾਮ ਦੇ ਨਾਲ ਚੱਲੋ, ਪੰਜ ਸੱਤ ਮਿੰਟ ਲੇਟ ਵੀ ਹੋ ਜਾਓ, ਪਰ ਜਿਹੜਾ ਇਹ ਹਾਦਸੇ ਤੋਂ ਬਚਿਆ ਜਾ ਸਕੇ ਕਿ ਸਵਾਰੀਆਂ ਨੂੰ ਵੀ ਟਾਈਮ ਨਾਲ ਪਹੁੰਚਾਉਣਾ, ਪਰ ਫਿਰ ਵੀ ਕਿਤੇ ਨਾ ਕਿਤੇ ਆਰਾਮ ਦੇ ਨਾਲ ਚੱਲੋ। ਧੁੰਦ ਬਹੁਤ ਹੈ, ਲਾਈਟਾਂ ਚਲਾਓ ਤੇ ਓਵਰਟੇਕ ਕਰਨ ਦੀ ਜਿਹੜੀ ਹੈ ਕੋਸ਼ਿਸ਼ ਨਾ ਕਰੋ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।